ਰੰਤੂ ਜੀ ਜੀ ਮੈਂ ਸਮਝਾ ਸਕਨੇ ਆਪਣੇ ਪੁੱਤ ਜੁਰਦੂ ਦਾ ਵਰਸਾ ਕੰ ਅਰੀ ਪਰਤੇ ਵੀ ਇਹ ਵੀ ਜੀ ਆ ਵੀ ਆਇਆ ਜੀ YouTube ਚੈਨਲ ਹੈ ਟੀਵੀ 883 ਸਹਤਾਂ ਨੂੰ ਬੇਨਤੀ ਹੈ ਜੀ ਵੀ ਸ਼ਾਮ ਲੰਗਰ ਚੱਕ ਕੇ ਮਾਤਾ ਗੁਰਕੌਰ ਦੀ ਯਾਦ ਵਿੱਚ ਲਗਾਇਆ ਜਾਂਦਾ ਹੈ ਰੋਗਸਾਲ ਦੀ ਤਰ੍ਹਾਂ ਕੋਈ ਲੰਗਰ ਲਗਾਇਆ ਜਾਂਦਾ ਹੈ ਫੰਡਮਾ ਇਸ ਵੰਨੋ ਇਹ ਲੰਗਰ ਛੋਟੇ ਸਹਾਯਦਾ ਦੀ ਯਾਦਗਰੀ ਉੱਚਾ ਲੰਗਰ ਲਗਾਇਆ ਜਾਂਦਾ ਹੈ ਇਹ ਰੋਗਸਾਲ ਮੋਰ ਤੇ 23 ਤੇ 31 ਤਰੀਕ ਨੂੰ ਲੰਗਰ ਲਗਾਇਆ ਜਾਂਦਾ ਹੈ ਜੋ ਇਹ ਸੇਵਾ ਕਰ ਰਹੀਆਂ ਨੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ usta <laughs> ਮਾੜਾ ਛੋੜ ਤਾਂ ਪਾਈ ਪਾ ਦਾਂਗੇ ਗੱਗੇ ਆਈ ਮਾੜਾ ਮੂੰਹ ਇਧਰ ਨੂੰ ਕਰੀ ਇਹ ਹਾਂ ਹੁਣ ਸਾਰੇ ਆ ਜੋ ਆ ਜੋ ਆ ਜੋ ਲੈ ਵੇ ਚਲੋ ਜੀ ਇਹ ਜਿਹੜਾ ਮੈਸਪਿੰਡਾ ਹੀ ਨਹਿਰ ਤੇ ਲੰਗਰ ਚਲਾਇਆ ਗਿਆ ਕਿਹੜੇ ਪਿੰਡ ਵੱਲੋਂ ਚਲਾਇਆ ਗਿਆ ਤੇ ਕਿੰਮਾ ਲੰਗਰ ਇਹ ਆਪਣਾ ਚੌਥਾ ਲੰਗਰ ਹੈ ਜੀ ਆਪਣੇ ਮੈਸਪਿੰਡਾ ਵਾਲਾ ਲੋਕ ਚਲ ਚਾ ਚਲਾਇਆ ਗਿਆ ਜੀ ਠੀਕ ਹੈ ਹਾਂ ਕਿਸ ਚੀਜ਼ ਦਾ ਲੰਗਰ ਹੈ ਜੀ ਇਹ ਆਪਣਾ ਜੀ ਖੀਰ ਕੜਾ ਪ੍ਰਸ਼ਾਦ ਦਾਲ ਸਬਜ਼ੀ ਠੀਕ ਹੈ ਜਿਵੇਂ ਲੱਗਦਾ ਸੇਵਾ ਕਰਕੇ ਹਾਂ ਸੇਵਾ ਕਰਕੇ ਬਹੁਤ ਵਧੀਆ ਅੱਛਾ ਚੰਗਾ ਲੱਗਦਾ ਇਹਦੀਆਂ ਠੀਕ ਹੈ ਹਾਂ ਜੀ 3-4 ਦਿਨ ਤੋਂ ਚੱਲਣ ਰਿਹਾ ਲੰਗਰ ਆਪਣਾ ਲਗਾਤਾਰ ਜੀ ਠੀਕ ਹੈ ਹਾਂ ਬਹੁਤ ਵਧੀਆ ਲੱਗਦੀ ਹੈ ਮਾਤਰਾ ਦਿੱਤੀ ਚੱਲ ਰਹੀ ਹੈ ਅੱਛਾ ਕਿੰਨੇ ਦਿਨ ਹੋ ਗਏ ਸੇਵਾ ਕਰਦੇ ਬਹੁਤ ਵਧੀਆ ਬਹੁਤ ਵਧੀਆ ਹਾਂਜੀ ਰਲ ਮਿਲ ਕੇ ਸਾਰਾ ਪਰਿਵਾਰ ਪਿੰਡ ਦਾ ਸਾਰੇ ਢਲ ਕੇ ਸੇਵਾ ਕਰਦਾ ਠੀਕ ਹੈ ਮਾਤਾ ਹੀ ਕਿੰਨੇ ਦਿਨ ਚੱਲਦਾ ਲੰਗਰ ਚੱਤ ਵਿੱਚ ਸਾਰੇ ਢਲ ਕੇ ਸੇਵਾ ਬਹੁਤ ਵਧੀਆ ਕਰ ਰਹੇ ਨੇ ਪਿੰਡ ਦੇ ਬੰਦੇ ਵੀ ਦਿੱਖਾਵੀ ਬੱਚੇ ਵੀ ਸਭ ਰਲ ਕੇ ਬਹੁਤ ਸੇਵਾ ਕਰਦੇ ਹਾਂਜੀ ਮੈਂ ਗੱਦੀ ਕਾਕਾ ਦਾ ਹਾਂਜੀ ਠੀਕ ਹੈ ਨਾ ਚੋਨੇ ਉਹ ਲੰਗਰ ਵਾਲੀ ਹੈ ਲੰਗਰ ਚ ਆਰ ਸਾਲ ਦੀ ਸਾਨੂੰ 40 ਸਾਲ ਹੋ ਗਏ ਲੰਗਰ ਲਾਉਂਦੇ ਪਹਿਲਾਂ ਅਸੀਂ ਇਕੱਠਾ ਲਾਉਂਦੇ ਹੁੰਦੇ ਸੀ ਹੁਣ ਇਕੱਠੇ ਲੰਗਰ ਅੱਜ ਫਿਰ ਛਕਦਾ ਨਹੀਂ ਸੀ ਹੁਣ ਅਸੀਂ ਅੱਡ ਲਾਉਣ ਲੱਗ ਗਏ ਨਾ ਮਤਲਬ ਬਾਅਦ ਚ ਲਾਉਣਾ 29 30 ਤੇ 31 ਦਾ ਤੇੰਨ ਦਿਨ ਹੁਣ ਸੰਗਤ ਛਕਦੀ ਬਹੁਤ ਸੰਗਤਾਂ ਵੀ ਬਹੁਤ ਛੋਟੇ ਸਾਹਿਬ ਜੀ ਦਾ ਮਾਤਾ ਗੁਰਕੌਰ ਦੀ ਯਾਦ ਵਿੱਚ ਮੈਂ ਇਸ ਪਿੰਡ ਨੂੰ ਪਹਿਲਾਂ ਪਿੰਡ ਵੀ ਲੱਗਾ ਸੀਗਾ ਹੁਣ ਰੇਤੇ ਵੀ ਕੱਲ ਨੂੰ ਵੀ ਨਵੇਂ ਸਾਲ ਵੀ ਸਾਡਾ ਲੰਗਰ ਚੱਲੇਗਾ ਹਾਂ ਪਰੇਟ ਕਬੜਿਆ ਮੈਂ 40 ਸਾਲ ਤੋਂ ਲੰਗਰ ਲਾ ਰਿਹਾ ਹਾਂ 40 ਸਾਲ ਤੋਂ ਲੰਗਰ ਲਾ ਰਿਹਾ ਜੀ ਅਸੀਂ ਠੀਕ ਆ ਬਬਨੇ ਮੱਝ ਬੜਕ ਕੋਈ ਸਾੰਵੀ ਇਸ ਲੰਗਰ ਬਾਰੇ ਕਿੰਮਾ ਲੰਗਰ ਹੈ ਤੇ ਕਿਹੜੇ ਪਿੰਡ ਵੱਲੋਂ ਲਗਾਇਆ ਹੈ ਇਹ ਮੈਂ ਹਸਬੰਡ ਵੱਲੋਂ ਲੰਗਰ ਲਗਾਇਆ ਜਾਂਦਾ ਘੱਟੋ ਘੱਟ 40 ਸਾਲ ਹੋ ਗਏ ਲੰਗਰ ਲੱਗਦੇ ਹਨ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਲੁਵਾਇਆ ਜਾਂਦਾ ਤੇ ਬਹੁਤ ਹੀ ਵਧੀਆ ਉਤਸ਼ਾਹ ਮਿਲਦਾ ਹੈ ਹਰੇਕ ਪਾਸਿਓਂ ਤੇ ਬਹੁਤ ਵਧੀਆ ਤਰੀਕੇ ਨਾਲ ਲੰਗਰ ਸੰਗਤਾਂ ਆਉਂਦੀਆਂ ਨੇ ਛਕਦੀਆਂ ਨੇ ਤੇ ਸੇਵਾ ਵੀ ਕਰਦੀਆਂ। ਹਾਂ ਜੀ ਸਾਫਕਾ ਦੇ ਮੌਜੂਦਾ ਮਜਬੂਰ ਦਾ ਲਾਲੋ ਸਮਾਜ ਦੀ ਸੰਗਤ ਨੂੰ ਰਲ ਮਿਲ ਕੇ ਲਗਾਇਆ ਜਾਂਦਾ ਹੈ ਜਿਵੇਂ ਛੋਟੇ ਸਾਹਿਬ ਜਦਿਆਂ ਦੀ ਸ਼ਹੀਦੀ ਜੋੜ ਮੇਲੇ ਦੀ ਯਾਦ ਵਿੱਚ ਕਿਉਂਕਿ ਜਿਸ ਦਿਨ ਸਭਾ ਹੁੰਦੀ ਹੈ ਉਸ ਟਾਈਮ ਬਹੁਤ ਲੰਗਰ ਲੱਗਦੇ ਨੇ ਪਹਿਲਾਂ ਸਾਡੇ ਪਿੰਡ ਦਾ ਹੋਰ ਵੀ ਲੰਗਰ ਲੱਗਦੇ ਨੇ ਕਿ ਅਸੀਂ ਸਾਬਜਾਦਿਆਂ ਦਾ ਇਹ 2 3 ਸਾਲਾਂ ਤੋਂ ਪਰੰਾਲਾ ਕੀਤਾ ਵੀ ਬਾਅਦ ਦੇ ਵਿੱਚ ਲੰਗਰ ਲਾਈਏ ਕਿਉਂਕਿ ਬਾਅਦ ਦੇ ਵਿੱਚ ਸੰਗਤ ਆਉਂਦੀ ਜਾਂਦੀ ਏ ਉਸ ਦੇ ਵਿੱਚ ਠੰਡ ਦੇ ਟਾਈਮ ਵਿੱਚ 2 3 ਦਿਨ ਵਾਸਤੇ ਲੰਗਰ ਲਾਉਣੀ ਛੋਟੀ ਸਾਬਜਾਦਿਆਂ ਦੀ ਜਾਤ ਪਿੰਡ ਮੈਸ ਅਜੋ ਜੀ ਬੜਾ ਨੰਬਰ ਦਾ ਤਾਂ ਉਹ ਨਹੀਂ ਮੁੱਦਾ ਜਿਹੜਾ ਸਾਰੇ ਨਾਮ ਹੈ ਜੀ ਮੇਰਾ ਨਾਮ ਸੁਖਜੀਤ ਸਿੰਘ ਜੀ ਪਿੰਡ ਮੈਸ ਤੋਂ ਨੰਬਰਦਾਰਾਂ ਜੀ ਮੈਂ ਠੀਕ ਹੈ ਜੀ ਇਹ ਜਿਹੜੇ ਲੰਗਰ ਬਾਰੇ ਕੀ ਕਹਿਣਾ ਚਾਹੁੰਦੇ ਆ ਲੰਗਰ ਲਾਇਆ ਨਹਿਰ ਤੇ ਹੀ ਮੈਸ ਪਿੰਡਾਇ ਨਹਿਰ ਤੇ ਕੀ ਕਹਿਣਾ ਚਾਹੁੰਦੇ ਆ ਇਹ ਲੰਗਰ ਛੋਟੇ ਸਾਬ ਜਿਆਦਾ ਨਹੀਂ ਯਾਦ ਵਿੱਚ ਇਹ ਲੰਗਰ ਲਗਾਏ ਜਾਂਦਾ ਹੈ ਹਰ ਸਾਲ ਦੀ ਤਰ੍ਹਾਂ ਛੋਟੋ-ਘਟੋ ਸਾਨੂੰ 40 ਸਾਲ ਹੋ ਗਏ ਨੇ ਜੀ ਸਾਰੇ ਪਿੰਡ ਨੂੰ ਲੰਗਰ ਲੰਗਰ ਲਗਾਉਂਦੇ ਨੂੰ ਸਾਡੇ ਪਿੰਡ 'ਚ ਹੋਰ ਵੀ ਕਾਫੀ ਲੰਗਰ ਲਗਾਏ ਜਾਂਦੇ ਨੇ ਠੀਕ 6-7 ਲੰਗਰ ਲਗਾਏ ਜਾਂਦੇ ਨੇ ਇਹ ਲੰਗਰ ਅਸੀਂ ਬਾਅਦ ਵਿੱਚ ਲਗਾਨੇ ਆ 29 30 ਤੇ 31 ਤਰੀਕ ਨੂੰ ਠੀਕ ਹੈ ਕੱਲ ਨੂੰ ਵੀ ਚੱਲੂਗਾ ਨਾ 9 ਸਾਲ ਦਾ ਹਾਂਜੀ ਕੱਲ ਨੂੰ 9 ਸਾਲ ਦਾ ਅੱਜ ਲੰਗਰ ਚੱਲਗਾ ਜੀ ਕੱਲ ਨੂੰ ਪਿੰਡ 'ਚ ਚਲੇਗਾ ਜੀ ਕੱਲ ਨੂੰ ਪਿੰਡ 'ਚ ਚੱਲਣਾ ਹਾਂਜੀ ਤਿੰਨ ਦਿਨ ਹੋਰੇ ਹੁੰਦੇ ਨੇ ਤਿੰਨ ਦਿਨ ਹੋਰੇ ਹੁੰਦੇ ਨੇ ਜੀ